Hallelujah, thank you Jesus, hallelujah. ਕਲੀਸਿਆ, ਯਿਸੂ ਮਸੀਹ ਦੇ ਨਾਮ 'ਚ ਤੁਸੀਂ ਸਭ ਜਣੇ ਬਲੈਸ ਹੋ। ਪਰਮੇਸ਼ਰ ਦਾ ਧੰਨਵਾਦ ਕਰਾਂਗੇ ਸੁੰਦਰ ਸਵੇਰ ਦੇ ਲਈ, ਜੋ ਪਰਮੇਸ਼ਰ ਨੇ ਸਾਨੂੰ ਰਾਤ ਤੋਂ ਸੰਭਾਲ ਕੇ ਰੱਖਿਆ, ਸਾਡੀ ਸਹਾਇਤਾ ਮਦਦ ਕੀਤੀ, ਸਾਨੂੰ ਮਿੱਠੀ ਪਿਆਰੀ ਨੀਂਦ ਦਿੱਤੀ। ਹਾਲੇਲੂਇਆ। ਸੁੰਦਰ ਸਵੇਰ ਦੇ ਲਈ ਧੰਨਵਾਦ ਕਰਾਂਗੇ। ਸਭ ਜਣੇ ਅਸੀਂ ਅੱਖਾਂ ਨੂੰ ਬੰਦ ਕਰਕੇ, ਹੱਥਾਂ ਨੂੰ ਉਠਾ ਕੇ, ਇੱਕ ਮਨ ਹੋ ਕੇ ਪ੍ਰਾਰਥਨਾ 'ਚ ਜਾਵਾਂਗੇ। Hallelujah, hallelujah. Thank you Jesus. ਮੇਰੇ ਮਹਾਨ ਪਰਮੇਸ਼ਰ ਪ੍ਰਭੂ ਜੀ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ, ਤਾਰੀਫ ਕਰਦੇ ਹਾਂ। ਤੁਸੀਂ ਤਾਰੀਫ ਦੇ ਯੋਗ ਜੀ ਮੇਰੇ ਪਿਆਰੇ ਪ੍ਰਭੂ ਜੀ। ਤੁਹਾਡਾ ਆਤਮਾ ਇੱਕ ਇੱਕ ਜਣੇ ਨੂੰ ਛੂ ਚੁੱਕਿਆ ਮੇਰੇ ਖੁਦਾਵੰਦ। ਤੁਹਾਡਾ ਆਤਮਾ ਨੂੰ ਜੀਵਨ ਚ ਕਾਰਜ ਕਰਨੇ ਚਾਲੂ ਹੋ ਗਏ ਮੇਰੇ ਪਰਮੇਸ਼ਰ। ਯਹੋਵਾ ਖੁਦਾਵੰਦ ਪਰਮੇਸ਼ਰ ਪਵਿੱਤਰ ਆਤਮਾ, ਤੁਹਾਡਾ thanks ਕਰਦੇ ਹਾਂ, ਤੁਹਾਡਾ ਧੰਨਵਾਦ ਕਰਦੇ ਹਾਂ ਪ੍ਰਭੂ ਜੀ। ਪ੍ਰਭੂ ਜੀ, ਤੁਹਾਡਾ ਆਤਮਾ ਪਿਤਾ ਪਰਮੇਸ਼ਰ ਇੱਕ ਇੱਕ ਜਣੇ ਨੂੰ ਛੂ ਲੈ ਮੇਰੇ ਪਰਮੇਸ਼ਰ। ਸ਼ੈਤਾਨ ਦੀ ਸਾਰੀ ਯੋਜਨਾ, ਵੈਰੀ ਦੀ ਸਾਰੀ ਸ਼ਕਤੀ ਇਹਨਾਂ ਦੇ ਪਰਿਵਾਰਾਂ 'ਚੋਂ, ਉਹਨਾਂ ਦੇ ਘਰਾਂ 'ਚੋਂ ਆਊਟ ਹੋਏ ਯਿਸੂ ਦੇ ਨਾਮ 'ਚ, ਆਊਟ ਹੋਏ ਯਿਸੂ ਦੇ ਨਾਮ 'ਚ। ਮੇਰੇ ਪਰਮੇਸ਼ਰ ਯਹੋਵਾ, ਮੈਂ ਤੁਹਾਡਾ thanks ਕਰਦੀ ਹਾਂ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ ਪ੍ਰਭੂ ਜੀ। ਮੇਰੇ ਪਿਤਾ ਪਰਮੇਸ਼ਰ, ਬੰਦ ਦਰਵਾਜ਼ੇ, ਬੰਦ ਰਾਸਤੇ ਇਹਨਾਂ ਦੇ ਓਪਨ ਹੋ ਜਾਏ ਤੁਹਾਡੇ ਪਵਿੱਤਰ ਨਾਮ 'ਚ, ਓਪਨ ਹੋ ਜਾਏ ਯਿਸੂ ਦੇ ਨਾਮ 'ਚ। ਮੇਰੇ ਪਰਮੇਸ਼ਰ ਯਹੋਵਾ, ਛੂ ਲਓ ਮੇਰੇ ਪਰਮੇਸ਼ਰ। ਜੋ ਤੁਹਾਡੇ ਵਚਨ 'ਚ ਲਿਖਿਆ ਮੇਰੇ ਪਿਆਰੇ ਪ੍ਰਭੂ ਜੀ, ਮੈਂ ਆਪਣੇ ਸਵਰਗੀ ਦੂਤਾਂ ਨੂੰ ਭੇਜਾਂਗਾ ਜੋ ਤੁਹਾਡੇ ਮਾਰਗਾਂ ਨੂੰ ਤਿਆਰ ਕਰਨਗੇ। ਮੇਰੇ ਪਰਮੇਸ਼ਰ, ਇਹਨਾਂ ਦੇ ਮਾਰਗ ਤਿਆਰ ਹੋ ਚੁੱਕੇ ਨੇ ਪ੍ਰਭੂ। ਪ੍ਰਭੂ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ ਸੈਨਾ ਦੇ ਯਹੋਵਾ ਪਰਮੇਸ਼ਰ। ਮੇਰੇ ਪਿਤਾ ਪਰਮੇਸ਼ਰ ਯਹੋਵਾ, ਤੇਰੇ ਵਚਨ 'ਚ ਲਿਖਿਆ, ਯਹੋਵਾ ਤੈਨੂੰ ਬਰਕਤ ਦਵੇ ਤੇ ਤੇਰੀ ਰਾਖੀ ਕਰੇ। ਮੇਰੇ ਪਿਤਾ, ਤੂੰ ਵਾਅਦਾ ਕੀਤਾ ਮੇਰੇ ਪਰਮੇਸ਼ਰ ਯਹੋਵਾ, ਇਹਨਾਂ ਨੂੰ ਬਰਕਤ ਦੇਣ ਦੇ ਲਈ, ਇਹਨਾਂ ਦੀ ਰਾਖੀ ਕਰਨ ਦੇ ਲਈ। ਕਿਉਂਕਿ ਤੁਹਾਡੇ ਵਚਨ 'ਚ ਲਿਖਿਆ, ਮੇਰੀ ਦਇਆ ਸਦਾ ਦੀ ਏ। ਮੇਰੇ ਪਰਮੇਸ਼ਰ, ਤੁਹਾਡੀ ਦਇਆ ਸਦਾ ਦੀ ਇਹਨਾਂ ਦੇ ਉੱਪਰ ਆਵੇ ਮੇਰੇ ਪਰਮੇਸ਼ਰ। ਮੇਰੇ ਖੁਦਾਵੰਦ, ਇਹਨਾਂ ਨੂੰ ਗਰਭ ਦੇ ਫਲਾਂ ਨਾਲ ਬਲੈਸ ਕਰਨ ਦੇ ਲਈ ਮੈਂ ਤੁਹਾਡਾ ਧੰਨਵਾਦ ਕਰਦੀ ਹਾਂ ਪ੍ਰਭੂ ਜੀ। ਮੇਰੇ ਪਿਤਾ ਪਰਮੇਸ਼ਰ, ਤੇਰੇ ਸਵਰਗੀ ਦੂਤ ਇਹਨਾਂ ਦੇ ਗਰਭਾਂ ਨੂੰ ਛੂ ਚੁੱਕੇ ਨੇ ਮੇਰੇ ਪਰਮੇਸ਼ਰ। ਮੇਰੇ ਖੁਦਾਵੰਦ, ਹਰ ਇੱਕ ਬਿਮਾਰੀ ਵਾਲੀ ਆਤਮਾ ਇਹਨਾਂ ਦੇ ਜੀਵਨ 'ਚ ਆਊਟ ਹੋ ਚੁੱਕੀ ਯਿਸੂ ਦੇ ਨਾਮ 'ਚ, ਆਊਟ ਕਰ ਦੇ ਯਿਸੂ ਦੇ ਨਾਮ 'ਚ। ਮੇਰੇ ਪਰਮੇਸ਼ਰ ਯਹੋਵਾ, ਮੈਂ ਤੁਹਾਡਾ thanks ਕਰਦੀ ਹਾਂ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ ਪ੍ਰਭੂ ਜੀ। ਪ੍ਰਭੂ, ਤੇਰੇ ਵਚਨ 'ਚ ਲਿਖਿਆ ਮੇਰੇ ਪਿਤਾ, ਹੇ ਬੋਝ ਤਲੇ ਦੱਬੇ ਲੋਕੋ, ਮੇਰੇ ਕੋਲ ਆਓ, ਮੈਂ ਤੁਹਾਨੂੰ ਆਰਾਮ ਦਵਾਂਗਾ। ਮੇਰੇ ਪਿਤਾ, ਤੇਰੇ ਵਚਨ 'ਚ ਲਿਖਿਆ ਮੇਰੇ ਪਿਤਾ, ਜਿੰਨੇ ਵੀ ਜਣੇ ਬੋਝ ਤਲੇ ਦੱਬੇ ਹੋਏ ਨੇ ਖੁਦਾਵੰਦ, ਇਹਨਾਂ ਨੂੰ ਛੂ ਕੇ ਪਿਤਾ, ਇਹਨਾਂ ਨੂੰ ਬੋਝ ਤੋਂ ਆਜ਼ਾਦ ਕਰੋ ਮੇਰੇ ਪਰਮੇਸ਼ਰ।
ਮੇਰੇ ਪਿਤਾ ਪਰਮੇਸ਼ਰ ਯਹੋਵਾ, ਮੈਂ ਤੁਹਾਡਾ thanks ਕਰਦੀ ਹਾਂ, ਤੁਹਾਡਾ ਧੰਨਵਾਦ ਕਰਦੀ ਹਾਂ ਪ੍ਰਭੂ ਜੀ। ਜਿੱਦਾਂ ਤੁਹਾਡੇ ਵਚਨ 'ਚ ਲਿਖਿਆ, ਮੈਂ ਤੇਰੇ ਮੂੰਹ ਨੂੰ ਛੂਹ ਕੇ ਵਚਨ ਪਾਏ ਨੇ। ਮੇਰੇ ਪਰਮੇਸ਼ਰ, ਮੈਂ ਤੇਰਾ ਧੰਨਵਾਦ ਕਰਦੀ ਹਾਂ ਪ੍ਰਭੂ ਜੀ। ਇਹ ਪ੍ਰਾਰਥਨਾ 'ਚ ਵੜਨ ਮੇਰੇ ਪਰਮੇਸ਼ਰ, ਤੇਰਾ ਆਤਮਾ ਛੂਹ ਲੈ ਮੇਰੇ ਪਰਮੇਸ਼ਰ। ਸ਼ੈਤਾਨ ਦੀ ਸਾਰੀ ਯੋਜਨਾ, ਵੈਰੀ ਦੀ ਸਾਰੀ ਸ਼ਕਤੀ ਇਹਨਾਂ ਦੇ ਪਰਿਵਾਰਾਂ 'ਚ, ਇਹਨਾਂ ਦੇ ਬੱਚਿਆਂ 'ਚ ਆਊਟ ਕਰ ਦੇ ਯੀਸ਼ੂ ਦੇ ਨਾਮ 'ਚ, ਆਊਟ ਕਰ ਦੇ ਯੀਸ਼ੂ ਦੇ ਨਾਮ 'ਚ। ਮੇਰੇ ਪਰਮੇਸ਼ਰ ਯਹੋਵਾ, ਮੈਂ ਤੁਹਾਡਾ thanks ਕਰਦੀ, ਤੁਹਾਡਾ ਧੰਨਵਾਦ ਕਰਦੀ ਪ੍ਰਭੂ ਜੀ। ਤੂੰ ਕਿਰਪਾਲੂ ਤੇ ਦਿਆਲੂ ਪਰਮੇਸ਼ਰ ਹੈ ਮੇਰੇ ਪਿਆਰੇ ਪ੍ਰਭੂ ਜੀ। ਮੇਰੇ ਖੁਦਾਵੰਦ, ਜਿੰਨੇ ਵੀ ਜਣੇ ਇਸ ਪ੍ਰਾਰਥਨਾ ਨੂੰ ਸੁਣਨ, ਤੇਰੇ ਆਤਮਾ ਉਹਨਾਂ ਨੂੰ ਛੂਵੇ ਮੇਰੇ ਪਰਮੇਸ਼ਰ, ਜਾਂ ਤੇ ਹੀਲ ਕਰਨ ਮੇਰੇ ਪਰਮੇਸ਼ਰ, ਫ੍ਰੀ ਕਰਨ। ਸ਼ੈਤਾਨ ਦੀ ਸਾਰੀ ਯੋਜਨਾ, ਵੈਰੀ ਦੀ ਸਾਰੀ ਸ਼ਕਤੀ ਇਹਨਾਂ ਦੇ ਜੀਵਨ 'ਚ ਆਊਟ ਹੋਈ ਯੀਸ਼ੂ ਦੇ ਨਾਮ 'ਚ। ਪ੍ਰਭੂ, ਮੈਂ ਤੇਰਾ thanks ਕਰਦੀ ਹਾਂ, ਧੰਨਵਾਦ ਕਰਦੀ ਹਾਂ ਇਹਨਾਂ ਨੂੰ ਛੂਹਣ ਦੇ ਲਈ, ਇਹਨਾਂ ਨੂੰ ਕਾਰੋਬਾਰ ਨਾਲ ਬਲੈਸ ਕਰਨ ਦੇ ਲਈ, ਇਹਨਾਂ ਨੂੰ ਬਰਕਤ ਦੇਣ ਦੇ ਲਈ। ਯਹੋਵਾ ਪਰਮੇਸ਼ਰ, ਮੈਂ ਤੇਰਾ ਧੰਨਵਾਦ ਕਰਦੀ ਹਾਂ, ਤਾਰੀਫ ਕਰਦੀ ਹਾਂ, ਪਰਮੇਸ਼ਰ ਯਿਸੂ ਮਸੀਹ ਦੇ ਨਾਮ 'ਚ ਮੰਗਦੇ ਹਾਂ। ਆਮੀਨ, ਆਮੀਨ। God bless you all.